ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਲਾਈਵ ਫਾਜ਼ਿਲਕਾ ਚੌਵੀ। ਇਸ ਟਾਈਮ ਅਸੀਂ ਮੌਜੂਦ ਹਾਂ ਲਾਧੂਕਾ ਸਕੂਲ ਦੇ ਵਿੱਚ, ਜਿੱਥੇ ਕਿ ਅ, ਵੋਟਾਂ ਪਈਆਂ ਨੇ ਤਾਂ ਪਿੰਡ ਵਾਸੀ ਖੜੇ ਨੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ ਵੋਟਾਂ ਕਿਸ ਤਰ੍ਹਾਂ ਅਮਨ ਅਮਾਨ ਨਾਲ। ਅ, ਜੀ ਭਜਨ ਜੀ, ਜਿਹੜੀਆਂ ਅੱਜ ਆਪਣੇ ਇੱਥੇ ਸਕੂਲ 'ਚ ਵੋਟਾਂ ਪਈਆਂ ਨੇ, ਕੋਈ ਮਤਲਬ ਅ, ਲੜਾਈ ਝਗੜਾ, ਕੋਈ ਇਹੋ ਜਿਹੀ ਗੱਲ?
ਸਭ ਤੋਂ ਪਹਿਲਾਂ ਤਾਂ ਤੁਹਾਡਾ ਧੰਨਵਾਦ।
ਜੀ।
ਉਸ ਤੋਂ ਬਾਅਦ ਧੰਨਵਾਦ ਜਿਹੜਾ ਸਾਡੇ ਫਿਰੋਜ਼ ਅ, ਫਿਰੋਜ਼ਪੁਰ ਜਿਹੜਾ ਹਲਕਾ ਦੇ ਅ, ਲੋਕ ਸਭਾ ਦੇ ਵੋਟਰਾਂ ਦਾ, ਜਿਹੜੇ ਸਾਡੇ ਇੱਥੇ ਜਿਹੜੀ ਵੋਟ ਪਈ ਹੈ।
ਜੀ।
ਅੱਜ ਦੀ ਜਿਹੜੀ ਵੋਟ ਕੋਈ ਕਿਸੇ ਪਾਰਟੀ ਬਾਜੀ ਤੇ ਨਹੀਂ ਸੀ। ਸਾਰੇ ਵੋਟਰਾਂ ਨੇ ਆਪੋ ਆਪਣੀਆਂ ਪਾਰਟੀਆਂ ਨੂੰ, ਜਿਹੜੇ ਲੋਕਾਂ ਨੇ ਅ, ਅੱਜ ਤੋਂ ਪਹਿਲਾਂ ਮਿਹਨਤ ਕੀਤੀ ਸੀ, ਇੱਥੇ ਜਿਹੜੇ ਮਨ ਬਣਾ ਕੇ ਆਏ ਸਨ, ਆਪਣੇ ਆਪਣੇ ਕੈਂਡੀਡੇਟ ਨੂੰ ਬੜੇ ਹੀ ਸ਼ਾਂਤਮਈ ਮਾਹੌਲ 'ਚ ਵੋਟ ਪਾਈ ਹੈ।
ਜੀ।
ਕੋਈ ਲੜਾਈ ਝਗੜਾ ਨਹੀਂ, ਕੋਈ ਕਿਸੇ ਦਾ ਉਲਾਂਭਾ ਨਹੀਂ। ਸਾਰੇ ਤੁਸੀਂ ਪਿੱਛੇ ਵੇਖ ਰਹੇ ਹੋ, ਸਾਰੇ ਸਾਰੀਆਂ ਪਾਰਟੀਆਂ ਦੇ ਬੰਦੇ ਜਿਹੜੇ ਆ ਕੇ ਕੈਂਡੀਡੇਟ ਨੇ ਜਾਂ ਅ, ਬੂਥ ਇੰਚਾਰਜ ਸਨ, ਸਾਡੇ ਕੋਲ ਅੱਜ ਆ ਕੇ ਬੈਠੇ ਨੇ। ਲੋਕਾਂ ਦਾ ਭਾਈਚਾਰਾ ਜਿਹੜਾ ਕਾਇਮ ਹੈ।
ਜੀ।
ਕੋਈ ਲੜਾਈ ਝਗੜਾ ਕਿਸੇ ਪਾਸੇ ਨਹੀਂ ਹੋਇਆ।
ਯਾਨੀ ਕਿ ਕੋਈ ਪਾਰਟੀ ਬਾਜੀ ਨਹੀਂ ਕਿਸ ਤਰ੍ਹਾਂ ਦੀ?
ਨਾ ਨਾ।
ਜਿਹੜਾ ਮੈਂ ਧੰਨਵਾਦ ਕਰਦਾ, ਇੰਨੀ ਗਰਮੀ ਦੇ ਬਾਵਜੂਦ ਹੋਣ ਦੇ ਬਾਵਜੂਦ ਵੀ ਜਿਹੜਾ ਲੋਕਾਂ ਨੇ ਜਿਹੜੀ ਵੋਟ ਪੋਲ ਕੀਤੀ ਹੈ, ਤਾਂ ਮੈਂ ਲੋਕਾਂ ਤੋਂ ਧੰਨਵਾਦ ਅ, ਲ- ਕਰਨਾ ਚਾਹੁੰਦਾ ਜਿਨ੍ਹਾਂ ਇੰਨੀ ਗਰਮੀ ਦੇ ਵਿੱਚ ਜਿਹੜਾ ਹੈ ਅ, ਲੋਕਾਂ ਨੇ ਅ, ਵੋਟਾਂ ਦੀ ਜਿਹੜੀ ਪੋ- ਪੋਲ ਕੀਤੀ ਹੈ ਤਾਂ।
ਜੀ। ਜਿਹੜੀਆਂ ਆਪਣੇ ਸਕੂਲ 'ਚ ਅੱਜ ਵੋਟਾਂ ਪਈਆਂ, ਤੁਸੀਂ ਕਿਵੇਂ ਵੇਖਦੇ ਹੋ, ਕਿਸ ਤਰ੍ਹਾਂ ਵਧੀਆ ਮਾਹੌਲ ਪਿਆ ਜੀ?
ਅੱਜ ਦਾ ਜਿਹੜਾ ਵੋਟ ਦਾ ਮਾਹੌਲ ਸੀ, ਵੇਖੋ ਜੀ, ਗਰਮੀ ਦੇ ਹੋਣ ਦੇ ਬਾਵਜੂਦ ਵੀ ਲੋਕਾਂ ਨੇ ਬੜੇ ਉਤਸ਼ਾਹ ਨਾਲ ਵੋਟਾਂ ਪਾਈਆਂ। ਵੋਟ ਜਿਹੜੀ ਹੈ ਬਿਲਕੁਲ ਅਮਨ ਸ਼ਾਂਤੀ ਨਾਲ ਪਈ, ਕੋਈ ਕਿਸੇ ਤਰ੍ਹਾਂ ਦਾ ਲੜਾਈ ਦਾ ਕੋਈ ਕਿਸੇ ਤਰ੍ਹਾਂ ਦਾ ਹੈ ਹੀ ਨਹੀਂ ਸੀ। ਬੜੇ ਵਧੀਆ ਤਰੀਕੇ ਨਾਲ ਜਿਹੜੀ ਲੋਕਾਂ ਨੇ ਵੋਟ ਪਾਈ। ਵੋਟਰਾਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਬੜੇ ਵਧੀਆ ਤਰੀਕੇ ਨਾਲ ਅਮਨ ਸ਼ਾਂਤੀ ਨਾਲ ਜਿਹੜੀ ਵੋਟ ਪਾਈ।
ਇਹ ਦੱਸੋ, ਜਿਹੜੀ ਅੱਜ ਆਪਣਾ ਇਲੈਕਸ਼ਨ ਹੋਇਆ ਹੈ, ਕੋਈ ਪਾਰਟੀ ਬਾਜ਼ੀ, ਕੋਈ ਕਾਸਟ ਵਗੈਰਾ ਕੁਝ ਤੁਹਾਨੂੰ ਵਿਖਿਆ ਜੀ?
ਸਭ ਤੋਂ ਪਹਿਲਾਂ ਤਾਂ ਤੁਹਾਡਾ ਧੰਨਵਾਦ ਹੈ, ਤੁਸੀਂ ਇੱਥੇ ਆਫਟਰ ਪੋਲਿੰਗ ਕਵਰੇਜ ਕਰਨ ਆਏ ਹੋ, ਔਰ ਮੈਂ ਇਸ ਗੱਲ ਦਾ ਖੁਸ਼ੀ ਵੀ ਪ੍ਰਗਟ ਕਰਦਾ ਵੀ ਸਾਡੇ ਲਾਧੂਕਾ ਕੀ ਪੂਰੇ ਇਲਾਕੇ ਦੇ ਵਿੱਚ, ਨੇੜੇ ਤੇੜੇ ਦੇ ਪਿੰਡਾਂ ਦੇ ਵਿੱਚ ਕਿਸੇ ਤਰ੍ਹਾਂ ਦੇ ਵੀ ਪਾਰਟੀ ਬਾਜੀ ਦੀ ਵਜ੍ਹਾ ਕਾਰਨ ਕੋਈ ਲੜਾਈ ਝਗੜਾ ਨਹੀਂ ਹੋਇਆ। ਤੇ ਜੇ ਲਾਧੂਕਾ ਪਿੰਡ ਦੀ ਗੱਲ ਕਰੀਏ ਤਾਂ ਰਾਜਨੀਤਿਕ ਪਾਰਟੀਬਾਜ਼ੀ ਸਾਡੇ ਲਾਧੂਕਾ ਦੇ ਵਿੱਚ ਹੈ ਹੀ ਨਹੀਂ। ਸਾਡੇ ਜਿਹੜੇ ਇਲੈਕਸ਼ਨ ਦੇ ਟਾਈਮ ਏਜੰਟਾਂ ਦੀ ਚਾਹ ਸਾਂਝੀ ਹੁੰਦੀ ਹੈ ਔਰ ਭਾਈਚਾਰਾ ਏਕਤਾ ਜਿਹੜਾ ਸਾਡੇ ਬਜ਼ੁਰਗਾਂ ਦੀ ਵਿਰਾਸਤ ਦੇ ਵਿੱਚ ਸਾਨੂੰ ਮਿਲਿਆ, ਉਹ ਅਸੀਂ ਕਾਇਮ ਰੱਖਣ ਦੀ ਕੋਸ਼ਿਸ਼ ਕੀਤੀ ਹੈ। ਔਰ ਸਾਡੇ ਇਸ ਇਲਾਕੇ ਦੇ ਕੀ ਪਿੰਡ ਦੇ ਸਾਰੇ ਬੱਚੇ ਜਿਹੜੇ ਹੈ ਉਹ ਪੜ੍ਹ ਲਿਖ ਗਏ ਨੇ। ਪੜ੍ਹ ਲਿਖਣ ਤੋਂ ਬਾਅਦ ਇੰਨੀ ਕੁ ਤਾਂ ਇਹਨਾਂ ਨੂੰ ਸਮਝ ਆ ਗਈ ਹੈ ਵੀ ਭਾਈ ਰਾਜਨੀਤਿਕ ਤੌਰ ਤੇ ਜਿਹੜਾ ਲੜਾਈ ਝਗੜਾ ਤੇ ਪਾਰਟੀ ਬਾਜੀ, ਇਹਦੇ 'ਚ ਕੁਛ ਨਹੀਂ ਪਿਆ।
ਗਰਮੀ ਪ੍ਰਧਾਨ ਜੀ ਬਹੁਤ ਸੀ ਅੱਜ, ਕੋਈ ਪੋਲਿੰਗ ਦੇ ਵਿੱਚ ਕੋਈ ਪਰਸੈਂਟੇਜ ਘਟੀ ਜਾਂ ਕਿ ਪਹਿਲਾਂ ਵਾਂਗ ਹੀ ਹੋਈ ਹੈ?
ਹੂੰ। ਨਹੀਂ, ਉਮੀਦ ਤੋਂ ਜ਼ਿਆਦਾ ਜਿਹੜੇ ਹੈ ਪਰਸੈਂਟੇਜ ਜਿਹੜੀ ਉਹ ਪੋਲਿੰਗ ਦੀ ਵਧੀ ਹੈ। ਸਾਨੂੰ ਉਮੀਦ ਸੀ ਕਿ ਵੀ ਪਚਵੰਜਾ ਸੱਠ ਪਰਸੈਂਟ ਹੋਏਗੀ, ਪਰ ਤਿੰਨਾਂ ਬੂਥਾਂ ਦੀ ਜਿਹੜੀ ਹੈਗੀ ਆ ਪੋਲਿੰਗ ਜਿਹੜੀ ਹੈ ਉਹ ਲਗਭਗ ਤਿਹੱਤਰ ਪਰਸੈਂਟ ਪੋਲ ਹੋ ਚੁੱਕੀ ਹੈ। ਗਰਮੀ ਦਾ ਕੋਈ ਇਫੈਕਟ ਨਹੀਂ ਪਿਆ।
ਠੀਕ ਹੈ। ਆਪਣੇ ਨਾਲ ਦੇ ਪਿੰਡਾਂ 'ਚ ਕਿਸੇ ਪਾਸੇ ਤੁਹਾਨੂੰ ਕੋਈ ਲੜਾਈ ਝਗੜਾ, ਕੋਈ ਇਹੋ ਜਿਹੀ ਘਟਨਾ?
ਨਹੀਂ, ਅ, ਮੈਂ ਫੋਨ ਕਰਕੇ ਵੀ ਆਸ-ਪਾਸ ਦੇ ਦੋ ਚਾਰ ਪਿੰਡਾਂ 'ਚ ਪਤਾ ਕੀਤਾ ਹੈ, ਜਿਹੜੇ ਪਿੰਡਾਂ ਦੇ ਵਿੱਚ ਕਈ ਵਾਰੀ ਰਾਜਨੀਤਿਕ ਤੌਰ ਤੇ ਵੀ ਪਾਰਟੀਬਾਜ਼ੀ ਹੁੰਦੀਆਂ ਨੇ, ਪਰ ਉਹਨਾਂ ਪਿੰਡਾਂ ਦੇ ਵਿੱਚ ਵੀ ਕਿਸੇ ਤਰ੍ਹਾਂ ਦਾ ਕੋਈ ਲੜਾਈ ਝਗੜਾ ਨਹੀਂ ਹੋਇਆ। ਅ, ਅਮਨ ਅਮਾਨ ਦੇ ਨਾਲ ਔਰ ਵਧੀਆ ਜਿਹੜਾ ਹੈਗਾ ਇਲੈਕਸ਼ਨ ਹੋ ਗਿਆ।
ਜੀ, ਮੌਜੂਦ ਨੇ ਸਾਡੇ ਪੰਜਾਬ ਦੇ ਮਸ਼ਹੂਰ ਗਾਇਕ ਛਿੰਦਾ ਸ਼ੌਂਕੀ ਜੀ, ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਹਾਂਜੀ, ਜਿਹੜਾ ਅੱਜ ਦਾ ਇਲੈਕਸ਼ਨ ਹੋਇਆ ਆਪਣੇ ਲਾਧੂਕਾ ਪਿੰਡ ਦੇ ਵਿੱਚ, ਸਕੂਲ ਦੇ ਵਿੱਚ, ਆ ਕਿਸ ਤਰ੍ਹਾਂ ਤੁਸੀਂ ਦੇਖਦੇ ਹੋ? ਬਹੁਤ ਵਧੀਆ ਹੋਇਆ? ਕੋਈ ਅ, ਲੜਾਈ ਝਗੜਾ ਜਾਂ ਕੋਈ ਹੋਰ ਕਿਸ ਤਰ੍ਹਾਂ ਦੀ?
ਬਹੁਤ ਅਮ ਬਹੁਤ ਵਧੀਆ ਅਮਨ ਮਾਨ ਨਾਲ ਇਲੈਕਸ਼ਨ ਹੋਇਆ ਹੈ।
ਜੀ
ਸਾਰੇ ਪਾਰਟੀਆਂ ਦੇ ਜਿੰਨੇ ਇੱਥੋਂ ਦੇ ਵੋਟਰ ਸਾਹਿਬਾਨ, ਉਹਨਾਂ ਨੇ ਸਾਰੇ ਰਲ ਮਿਲ ਕੇ ਇਕੱਠੇ ਬੈਠੇ ਆ ਇਕੱਠੇ, ਕੋਈ ਉਹ ਸਾਰੇ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਉਹਨਾਂ ਨੇ ਵੋਟਾਂ ਪਾਈਆਂ ਔਰ ਬਹੁਤ ਵਧੀਆ ਅ, ਤਰੀਕੇ ਨਾਲ ਅ, ਇੰਨੀ ਗਰਮੀ ਹੋਣ ਦੇ ਬਾਵਜੂਦ ਵੀ ਪੋਲਿੰਗ ਹੋਈ ਹੈ।
ਜੀ ਜੀ ਜੀ।
ਔਰ ਅ, ਸਾਡੀਆਂ ਮਾਤਾਵਾਂ, ਭੈਣਾਂ, ਸਾਰਿਆਂ ਦਾ ਧੰਨਵਾਦ ਕਰਦੇ ਹਾਂ, ਕਿਉਂਕਿ ਇੰਨੀ ਗਰਮੀ ਹੋਣ ਦੇ ਬਾਵਜੂਦ ਵੀ ਉਹ ਵੋਟਾਂ ਉਹਨਾਂ ਨੇ ਪੋਲਿੰਗ ਕੀਤੀਆਂ। ਔਰ ਬਹੁਤ ਬਹੁਤ ਧੰਨਵਾਦ ਸਾਰੇ ਅ, ਪੰਜਾਬੀਆਂ ਦਾ, ਸਾਰੇ ਦੇਸ਼ ਵਾਸੀਆਂ ਦਾ, ਜਿਨ੍ਹਾਂ ਨੇ ਅ, ਪ੍ਰਧਾਨ ਮੰਤਰੀ ਚੁਣਨ ਲਈ ਆਪਣੀ ਵੋਟ ਦਾ ਇਸਤੇਮਾਲ ਕੀਤਾ ਹੈ।
ਇੱਕ ਨਾ ਅ, ਛਿੰਦਾ ਸ਼ੌਂਕੀ ਜੀ, ਪਿੰਡਾਂ ਦੇ ਵਿੱਚ ਨਾ ਕਈ ਲੋਕ ਫਿਰਕਾ ਪ੍ਰਸਤ, ਜਾਤੀਵਾਦ ਤੇ ਲੜ ਪੈਂਦੇ ਆ, ਭਾਈਚਾਰਾ ਜਿਹੜਾ ਸਾਂਝ ਨੂੰ ਖਤਮ ਕਰਦੇ ਆ, ਉਹਨਾਂ ਨੂੰ ਤੁਸੀਂ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਜੀ?
ਹਾਂਜੀ, ਨਹੀਂ, ਬਿਲਕੁਲ ਨਹੀਂ, ਇਹ ਇੱਦਾਂ ਨਹੀਂ ਹੋਣਾ ਚਾਹੀਦਾ। ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਅ, ਸਾਰਿਆਂ ਨੂੰ ਕੰਮ ਕਰਨੇ ਚਾਹੀਦੇ ਹੈ। ਚਲੋ ਅ, ਪਾਰਟੀਆਂ ਬਦਲਦੀਆਂ ਰਹਿੰਦੀਆਂ, ਆਉਂਦੀਆਂ ਜਾਂਦੀਆਂ ਰਹਿੰਦੀਆਂ, ਪਰ ਆਪਣਾ ਜਿਹੜਾ ਪਰਿਵਾਰਕ ਉਹਨਾਂ ਦੀ ਸਾਂਝ ਹੈ, ਉਹਨਾਂ ਨੇ ਇਕੱਠੇ ਰਹਿਣਾ ਹੈ। ਇਸ ਤੋਂ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਕੰਮ ਕਰਨਾ ਚਾਹੀਦਾ ਜੀ।
ਜੀ, ਪੰਜਾਬ ਦੇ ਮਸ਼ਹੂਰ ਗਾਇਕ ਛਿੰਦਾ ਸ਼ੌਂਕੀ ਜੀ, ਜਿਨ੍ਹਾਂ ਨੇ ਇੱਕ ਸੰਦੇਸ਼ ਵੀ ਦਿੱਤਾ ਹੈ ਵੀ ਜਿਹੜੇ ਜਾਤੀ ਤੌਰ ਤੇ ਰਾਜਨੀਤਿਕ ਪਾਰਟੀਆਂ 'ਚ ਵੱਖ-ਵੱਖ ਹੋ ਕੇ ਕਈ ਵਾਰੀ ਲੜਦੇ ਆ, ਉਹ ਨਾ ਲੜਨ, ਜਿਹੜੀ ਪਿੰਡਾਂ ਦੀ ਭਾਈਚਾਰਾ ਜਿਹੜਾ ਹੈ ਉਹ ਬਿਲਕੁਲ ਕਾਇਮ ਰੱਖਣ। ਤਾਂ ਸਾਡੇ ਏਰੀਏ 'ਚ ਕੋਈ ਰੋਲਾ, ਕੋਈ ਲੜਾਈ ਨਹੀਂ ਹੋਈ। ਤਾਂ ਤੁਸੀਂ ਦੇਖ ਰਹੇ ਹੋ ਲਾਈਵ ਫਾਜ਼ਿਲਕਾ ਚੌਵੀ, ਸਾਡੇ ਚੈਨਲ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ। ਜੀ, ਜਿਹੜਾ ਅੱਜ ਇਲੈਕਸ਼ਨ ਹੋਇਆ ਹੈ ਮੈਂਬਰ ਆਫ ਪਾਰਲੀਮੈਂਟ ਦਾ, ਆਪਣੇ ਲਾਧੂਕਾ ਪਿੰਡ ਦੇ ਵਿੱਚ ਕੋਈ ਲੜਾਈ ਝਗੜਾ ਹੋਇਆ ਹੈ ਕਿ ਬਿਲਕੁਲ ਅਮਨ ਅਮਾਨ ਨਾਲ ਇਲੈਕਸ਼ਨ ਚੋਣ ਹੋਈ ਹੈ ਜੀ?
ਨਹੀਂ ਜੀ, ਲੜਾਈ ਝਗੜਾ ਤਾਂ ਬਿਲਕੁਲ ਨਹੀਂ ਹੋਇਆ। ਬਹੁਤ ਲੋਕਾਂ ਨੇ ਪ੍ਰੇਮ ਪਿਆਰ ਨਾਲ ਪੋਲਿੰਗ ਕੀਤੀ ਆ। ਕਿਸੇ ਤਰ੍ਹਾਂ ਦਾ ਵੀ ਕੋਈ ਹੁੱਲੜਬਾਜੀ ਨਹੀਂ, ਕੋਈ ਲੜਾਈ ਝਗੜਾ ਨਹੀਂ ਹੋਇਆ। ਲੋਕਾਂ ਨੇ ਅਮਨ ਸ਼ਾਂਤੀ ਨਾਲ ਹੀ ਆਪਣੀ ਪੋਲਿੰਗ ਕਰਵਾਈ ਆ।
ਜਿਹੜਾ ਆਪਣਾ ਪਿੰਡ ਲਾਧੂਕਾ ਹੈ, ਜਿਹੜੀ ਉਹਨਾਂ ਦੀ ਭਾਈਚਾਰਕ ਸਾਂਝ ਬਿਲਕੁਲ ਕਾਇਮ ਹੈ?
ਹਾਂਜੀ ਹਾਂਜੀ, ਬਿਲਕੁਲ ਕਾਇਮ ਹੈ ਜੀ। ਤੇ ਬਾਕੀ ਅਸੀਂ ਹੋਰਾਂ ਵੀ ਵੀਰਾਂ ਨੂੰ ਅਪੀਲ ਕਰਨਾ ਚਾਹਾਂਗੇ, ਕਿਉਂਕਿ ਵੋਟਾਂ ਤਾਂ ਆਉਂਦੀਆਂ ਜਾਂਦੀਆਂ ਰਹਿਣੀਆਂ ਨੇ, ਤੇ ਆਪਾਂ ਨੂੰ ਐਸੇ ਤਰ੍ਹਾਂ ਹੀ ਪ੍ਰੇਮ ਪਿਆਰ ਬਣਾਈ ਰੱਖਣਾ ਚਾਹੀਦਾ ਆ, ਕਿਉਂਕਿ ਲੀਡਰਾਂ ਤਾਂ ਵੋਟਾਂ ਲੈ ਕੇ ਚਲੋ ਆਪਣੇ ਕੰਮ ਧੰਦੇ ਲੱਗ ਜਾਣਗੇ, ਆਪਾਂ ਰਹਿਣਾ ਹੁੰਦਾ ਪਿੰਡਾਂ ਵਿੱਚ ਆਂਢ ਗੁਆਂਢ, ਤੇ ਆਪਣਾ ਪ੍ਰੇਮ ਪਿਆਰ ਨਾਲ ਆਦਾ ਰਹਿਣਾ ਚਾਹੀਦਾ ਬਾਈ। ਬਸ।
ਹਾਂਜੀ ਹਾਂਜੀ, ਜਿਹੜਾ ਅੱਜ
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਬਹੁਤ ਵਧੀਆ ਸੌਗ ਮਿਲਿਆ ਸਾਨੂੰ।
ਬਹੁਤ ਵਧੀਆ ਸਾਨੂੰ ਵੋਟਾਂ ਵਧੀਆ ਰਹੀਆਂ ਨੇ।
ਹਾਂਜੀ ਹਾਂਜੀ।
ਬਹੁਤ ਵਧੀਆ।
ਕੋਈ ਲੜਾਈ ਝਗੜਾ ਤਾਂ ਨਹੀਂ ਹੋਇਆ ਜੀ ਆਪਣੇ ਇੱਥੇ, ਆਪਣੇ ਇਸ ਅੱਡੇ ਵਾਲੇ ਸਕੂਲ ਜਾਂ ਪਿੰਡ 'ਚ?
ਨਾ ਨਾ, ਕੋਈ ਕੋਈ ਲੜਾਈ ਝਗੜਾ ਕੋਈ ਨਹੀਂ, ਨਹੀਂ, ਕੋਈ ਨਹੀਂ ਹੋਈ ਲੜਾਈ।
ਬਿਲਕੁਲ ਅਮਨ ਅਮਾਨ ਹੋਇਆ ਜੀ।
ਬਹੁਤ ਬਹੁਤ।
ਫਾਜ਼ਿਲਕਾ ਚੌਵੀ ਐਸ ਐਮ ਇਸ ਟਾਈਮ ਸਾਡੇ ਨਾਲ ਮੌਜੂਦ ਨੇ ਸਾਡੇ ਸਾਬਕਾ ਸਰਪੰਚ ਪਿੰਡ ਲਾਧੂਕਾ ਦਾ, ਤਾਂ ਇਹਨਾਂ ਕੋਲ ਜਾਣਦੇ ਹਾਂ ਜਿਹੜਾ ਇਲੈਕਸ਼ਨ ਹੋਇਆ ਪਾਰਲੀਮੈਂਟ ਦਾ ਸਾਡੇ ਸਕੂਲ ਦੇ ਵਿੱਚ, ਅਮਨ ਅਮਾਨ ਨਾਲ ਹੋਇਆ ਕਿ ਕੋਈ ਕਿਸ ਤਰ੍ਹਾਂ ਦਾ ਲੜਾਈ ਝਗੜਾ ਹੋਇਆ ਹੈ। ਜੀ ਸਰਪੰਚ ਸਾਹਿਬ, ਜਿਹੜਾ ਆਪਣਾ ਅੱਜ ਇਲੈਕਸ਼ਨ ਹੋ ਗਿਆ ਲਾਧੂਕਾ ਪਿੰਡ ਵਿੱਚ, ਪਹਿਲਾਂ ਵੀ ਹੋਏ ਨੇ, ਕੋਈ ਲੜਾਈ ਝਗੜਾ ਕਿਸ ਤਰ੍ਹਾਂ ਦਾ ਹੋਇਆ ਜੀ ਇੱਥੇ?
ਹਾਂਜੀ ਹਾਂਜੀ ਹਾਂਜੀ, ਪਹਿਲੋਂ ਤਾਂ ਮੈਂ ਸਾਰਿਆਂ ਨੂੰ ਤੁਹਾਨੂੰ ਜਿਹੜੇ ਬਿਆਨ ਲੈ ਰਹੇ ਨੇ ਵਧਾਈ ਦੇਣਾ ਵੀ ਸ਼ੁਕਰ ਹੈ ਤੁਸੀਂ ਮੌਕੇ ਤੇ ਆਏ ਤੇ ਸਾਨੂੰ ਪਿੰਡ ਦੀ ਪ੍ਰਤੀ ਪੁੱਛ ਰਹੇ ਹੋ। ਮੈਂ ਮੇਹਰ ਸਿੰਘ, ਐਕਸ ਸਰਪੰਚ ਪਿੰਡ ਲਾਧੂਕਾ। ਕੁੱਲ ਤੋਂ ਖੁਸ਼ੀ ਇਹ ਹੈ ਕਿ ਸਾਡੇ ਹਿੰਦੁਸਤਾਨ ਦੇ ਅੰਦਰ, ਖਾਸ ਕਰ ਪੰਜਾਬ ਵਿੱਚ, ਜਿਹੜੀ ਅੱਗ ਭਾਂਬੜ ਮਚਿਆ ਕਿਤੇ ਨਸ਼ਿਆਂ ਦਾ, ਕਿਤੇ ਚੋਰੀਆਂ ਦਾ, ਡਕੈਤੀਆਂ ਦਾ, ਬੰਦੇ ਨਾਲ ਬੰਦਾ ਪਿਆਰ ਨਹੀਂ ਕਰਦਾ। ਖੁਸ਼ੀ ਇਹ ਹੈ ਕਿ ਸਾਡੇ ਪਿੰਡ ਲਾਧੂਕਾ ਦੇ ਅੰਦਰ ਜਦੋਂ ਜਦੋਂ ਵੀ ਕੋਈ ਇਲੈਕਸ਼ਨ ਹੋਇਆ ਹੈ, ਪਾਰਟੀ ਕੋਈ ਕਿਸੇ ਨੂੰ ਵੋਟ ਪਾ ਜਾਂਦਾ, ਪਰ ਸਾਡਾ ਪਿੰਡ ਦਾ ਜਿਹੜਾ ਕੋਈ ਕਿਸੇ ਜਾਤੀ ਬਰਾਦਰੀ ਦਾ ਹੈ, ਸਾਡਾ ਆਪਸੀ ਭਾਈਚਾਰਾ ਜਿਹੜਾ ਨਾ ਉਹ ਬੜਾ ਹਮੇਸ਼ਾ ਵਧੀਆ ਬਣਿਆ ਰਿਹਾ ਹੈ। ਔਰ ਪਰਮਾਤਮਾ ਅੱਗੇ ਦੁਆ ਕਰਨੇ ਆ ਕਿ ਸਾਡੇ ਦਿਲਾਂ 'ਚ ਔਰ ਉੱਪਰ ਫਰਕ ਨਾ ਪਾਉਣ, ਵੋਟ ਕੋਈ ਕਿਤੇ ਵੀ ਪਾਉਂਦਾ ਹੈ।
ਜੀ ਜੀ।
ਸਾਡੇ ਪਿੰਡ ਦੇ ਅੰਦਰ ਤਿੰਨ ਬੂਥ ਹਨ, ਪੈਂਤੀ, ਛੱਤੀ, ਸੈਂਤੀ। ਇੱਕ ਬੂਥ ਸਾਡਾ ਇੱਥੇ ਹਾਈ ਸਕੂਲ ਲਾਧੂਕਾ ਹੈ ਤੇ ਦੋ ਉੱਤੇ ਪ੍ਰਾਇਮਰੀ ਆਪਣੇ ਚ ਲਾਧੂਕਾ ਪਿੰਡ ਚ ਹਨ। ਤੇ ਅ, ਤਿੰਨਾਂ ਬੂਥਾਂ ਦੇ ਇੰਨੀਆਂ ਅਮਨ ਸ਼ਾਂਤੀ ਨਾਲ ਵੋਟਾਂ ਪਾਈਆਂ, ਬੜੇ ਪ੍ਰੇਮ ਪਿਆਰ ਨਾਲ ਪਾਈਆਂ, ਕਿਸੇ ਕਿਸਮ ਦਾ ਨਾ ਅੱਗੇ ਕੋਈ ਰਾਮ ਰੌਲਾ ਹੋਇਆ ਹੈ। ਸਾਨੂੰ ਕੁੱਲ ਤੋਂ ਵੱਡੀ ਖੁਸ਼ੀ ਹੈ, ਕੋਈ ਜਿੱਤੇ ਕੋਈ ਹਾਰੇ, ਪਰ ਜਿਹੜੀ ਸਾਡੇ ਪਿੰਡ ਦੇ ਅਮਨ ਮਾਨ ਵੋਟਾਂ ਪਈਆਂ, ਸਾਨੂੰ ਬਹੁਤ ਵੱਡੀ ਖੁਸ਼ੀ ਹੈ।
ਗਰਮੀ ਬਹੁਤ ਸੀ, ਕੋਈ ਪੋਲਿੰਗ ਦੇ ਵਿੱਚ ਕਮੀ ਆਈ?
ਗਰਮੀ ਗਰਮੀ ਹਾਂਜੀ, ਗਰਮੀ ਆਈ, ਪਰ ਲੋਕਾਂ ਨੇ ਦਿਲ ਦੀ ਜਿਹੜੀ ਜਿਹਨਾ ਤਮੰਨਾ ਹੈ ਕਿ ਮੇਰਾ ਵੋਟ ਐਵੇਂ ਹੀ ਜ਼ਾਇਆ ਨਾ ਜਾਵੇ, ਵੱਧ ਤੇ ਵੱਧ ਬਜ਼ੁਰਗ ਵੀਰਾਂ ਨੇ, ਸਾਡੇ ਬਜ਼ੁਰਗਾਂ ਨੇ, ਬਜ਼ੁਰਗ ਬੀਬੀਆਂ ਨੇ ਘਰੋਂ ਕੰਮ ਛੱਡ ਕੇ ਇੰਨੀ ਗਰਮੀ 'ਚ ਵੀ ਆ ਕੇ ਵੋਟਾਂ ਖੁਸ਼ ਹੋ ਕੇ ਪਾਈਆਂ।
ਜੀ।
ਤਾਂ ਹਾਂਜੀ ਹਾਂਜੀ ਹਾਂਜੀ,
ਜਿਹੜਾ ਹਾਂਜੀ, ਜਿਹੜਾ ਇਸ ਵਾਰ ਇਲੈਕਸ਼ਨ ਹੋਇਆ ਜੀ, ਲੋਕਾਂ ਦੇ ਕੀ ਮੁੱਦੇ ਸੀ, ਲੋਕਾਂ ਨੇ ਕੀ ਮੁੱਦੇ ਵੇਖ ਕੇ ਵੋਟਾਂ ਪਾਈਆਂ ਜੀ?
ਲੋਕਾਂ ਦੇ ਮੁੱਦੇ ਕੁੱਲ ਤੋਂ ਵੱਡੇ ਤਾਂ ਇਹ ਹਨ ਕਿ ਜਿਹੜੀ ਕਿਸਾਨੀਆਂ ਤੇ ਮਜ਼ਦੂਰ ਨਾਲ ਸੈਂਟਰ ਸਰਕਾਰ ਜਿਹੜੀ ਹੈ ਨਾ, ਉਹਨਾਂ ਦਾ ਦਿਲ ਨਹੀਂ ਜਿੱਤ ਰਹੀ। ਕਿਸਾਨੀਆਂ ਮਜ਼ਦੂਰ ਆਪਣੇ ਹੱਕਾਂ ਦੀ ਖਾਤਰ ਥਾਂ ਥਾਂ ਤੇ ਉਹਨਾਂ ਜਾ ਕੇ ਧਰਨੇ ਲਾਏ ਨੇ, ਰੇਲਾਂ ਰੋਕੀਆਂ ਨੇ, ਪਰ ਉਹਨਾਂ ਦੀ ਕੋਈ ਸੁਣਾਈ, ਇੱਥੇ ਤੱਕ ਕਿ ਬੰਦੇ ਵੀ ਮਰੇ ਨੇ, ਉਹਨਾਂ ਦੀ ਸੜਕਾ ਜਿਹੜੀ ਸੈਂਟਰ ਸਰਕਾਰ ਹੈ ਨਹੀਂ ਸੁਣੀ। ਇਹ ਦੁੱਖ ਹੈ ਕਿ ਜਿਹੜਾ ਕਿਸਾਨੀਅਤ ਨੂੰ ਸੈਂਟਰ ਸਰਕਾਰਾਂ ਜਿਹੜੀਆਂ ਤਬਾਹ ਕਰਨ ਤੇ ਤੁਲੀਆਂ ਹਨ, ਪਰ ਧੰਨ ਸ਼ਾਬਾਸ਼ ਹੈ ਕਿਸਾਨਾਂ ਦਾ, ਮਜ਼ਦੂਰਾਂ ਦਾ, ਜਿਹੜੇ ਫਿਰ ਵੀ ਆਪਣੇ ਹੱਕਾਂ ਤੇ ਅੜੇ ਖੜੇ ਨੇ ਤੇ ਅੜੇ ਰਹਿਣਗੇ। ਅਸੀਂ ਇਹਨਾਂ ਦੇ ਸ਼ੁਕਰ ਗੁਜ਼ਾਰ ਗੁਜ਼ਾਰਾਂ ਔਰ ਜਿੱਥੇ ਵਹਿਦੀ ਲੱਗੀ ਕਿਸਾਨਾਂ ਮਜ਼ਦੂਰਾਂ ਦੇ ਨਾਲ ਮੋਢੇ ਨਾਲ ਮੋਢਾ, ਪੰਜਾਬ ਦੇ ਲੋਕ ਹਰ ਬੰਦਾ ਜਿਹੜਾ ਉਹ ਮੋਢੇ ਜੋੜੀ ਖੜੇ। ਸੰਘਰਸ਼ ਕਰਾਂਗੇ ਆਦੇ ਹੱਕਾਂ ਦੀ ਖਾਤਰ, ਨਜਾਇਜ਼ ਨਹੀਂ। ਉੱਥੇ ਕੋਈ ਅਸੀਂ ਕੋਈ ਮੰਗ ਨਿੱਜੀ ਨਹੀਂ ਮੰਗਣ ਜਾਂਦੇ ਹਾਂ, ਕੋਈ ਬੁਰਿਆਈ ਨੂੰ ਰੋਕਣ ਵਾਸਤੇ ਨਹੀਂ, ਸਿਰਫ ਸਾਨੂੰ ਕਿਸਾਨੀਅਤ ਤੇ ਬੜੀ ਮਜ਼ਦੂਰਾਂ ਤੇ ਕਿਸਾਨਾਂ ਤੇ ਤਕਲੀਫਾਂ, ਖਰਚੇ ਜ਼ਿਆਦਾ, ਆਮਦਨ ਓਨੀ ਨਹੀਂ ਤੇ ਸਾਡੇ ਜਿਹੜੇ ਉਹ ਰੇਟ ਸਾਨੂੰ ਨਹੀਂ ਮਿਲ ਰਹੇ, ਉਹਦੇ ਪਿੱਛੇ ਸੰਘਰਸ਼ ਕਰਦੇ ਰਹੇ ਔਰ ਕਰਦੇ ਰਹਾਂਗੇ ਜਿੰਨਾ ਚਿਰ ਉਹ ਸਾਡੀਆਂ ਮੰਗਾਂ ਨਹੀਂ ਮੰਨੀਆਂ।
ਧੰਨਵਾਦ ਜੀ। ਤਾਂ ਇਹ ਜੀ ਜੀ
ਇੱਕ ਹੋਰ ਰਹਿ ਗਈ, ਇੱਕ ਹੋਰ ਮੈਂ ਨਾਲ ਇਹਦੇ ਜ਼ਰੂਰ ਕਹਾਂਗਾ, ਜਿਹੜੀ ਨੌਜਵਾਨ ਪੀੜ੍ਹੀ ਆ ਨਸ਼ਿਆਂ ਦੀ ਦਲਦਲ ਵਿੱਚ ਫਸ ਰਹੀ ਨਾ, ਇਹ ਜੇਤੀ ਦੀ ਗੱਲ ਆਪਣੇ ਇਹ ਬੇਨਤੀ ਕਰਾਂਗੇ, ਸਾਡੇ ਬਜ਼ੁਰਗਾਂ ਕਦੇ ਨਸ਼ਿਆਂ ਨੂੰ ਵਡਕਿਆਂ ਨੇ ਵੇਖਿਆ ਹੀ ਨਹੀਂ ਆ। ਜਿਹੜੀ ਆ ਨਵੀਂ ਨਸਲ ਪੀੜ੍ਹੀ ਆ ਰਹੀ, ਇਹਦੇ ਜਿਹੜੀ ਦਲਦਲ ਡੁੱਬਦੀ ਪਈ, ਇਹਨਾਂ ਨੂੰ ਪਰਮਾਤਮਾ ਹਦਾਇਤ ਦੇਵੇ ਤੇ ਨਸ਼ਿਆਂ ਤੋਂ ਹਟ ਕੇ ਆਪਣੇ ਆਪਣੇ ਜ਼ਿੰਮੇਵਾਰੀਆਂ ਤੇ ਘਰ ਦਾ ਕਾਰੋਬਾਰ ਸੰਭਾਲਣ ਤਾਂ ਘਰ ਸੁਖੀ ਵਸ ਜਾਣਗੇ। ਮਾਪਿਆਂ ਦੀ ਜ਼ਿੰਦਗੀ ਜਿਹੜੀ ਹੈ, ਬੱਚੇ ਸਹੀ ਰਾਹ ਤੇ ਚੱਲਣ ਤਾਂ ਵਧੀਆ ਬਤੀਤ ਜਾਏਗੀ।
ਜੀ ਧੰਨਵਾਦ। ਤਾਂ ਇਹ ਸਾਡੇ ਨਾਲ ਮੌਜੂਦ ਸਨ ਸਾਬਕਾ ਸਰਪੰਚ ਪਿੰਡ ਲਾਧੂਕਾ ਮੇਹਰ ਸਿੰਘ ਜੀ। ਉਹਨਾਂ ਨੇ ਸੈਂਟਰ ਸਰਕਾਰ ਨੂੰ ਹਦਾਇਤ ਕੀਤੀ ਹੈ ਜਿਹੜੀ ਕਿਸਾਨਾਂ ਦੀਆਂ ਮੰਗਾਂ, ਮਜ਼ਦੂਰਾਂ ਦੀਆਂ ਮੰਗਾਂ ਮੰਨੀਆਂ ਜਾਣ ਔਰ ਨੌਜਵਾਨਾਂ ਨੂੰ ਵੀ ਇੱਕ ਸੰਦੇਸ਼ ਦਿੱਤਾ ਹੈ, ਜਿਹੜਾ ਨਸ਼ਾ ਆਇਆ, ਜਿਹੜੀ ਨਸ਼ੇ ਦੀ ਜਿਹੜੀ ਲਤ ਆਈ ਹੈ, ਇਹ ਬੰਦ ਹੋ ਜਾਏ। ਤਾਂ ਤੁਸੀਂ ਦੇਖ ਰਹੇ ਹੋ ਲਾਈਵ ਫਾਜ਼ਿਲਕਾ ਚੌਵੀ, ਸਾਡੇ ਚੈਨਲ ਨੂੰ ਲਾਈਕ ਤੇ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਧੰਨਵਾਦ ਜੀ।